ਆਮ ਕੋਈ ਕਿਤੇ ਵੀ ਕਤਲ ਹੋਵੇ ਤਾਂ ਪਹਿਲੀ ਪਹਿਲਾ ਹੁੰਦਾ ਵੀ ਉਹ ਘੰਟੇ ਦੋ ਘੰਟੇ 'ਚ ਐਫ ਆਈ ਆਰ ਦਰਜ ਹੋ ਜਾਂਦੀ ਆ, ਕਿਤੇ ਲੜਾਈ ਹੋਵੇ ਤਿੰਨ ਸੌ ਸੱਤ ਦਾ ਪਰਚਾ ਹੋ ਜਾਂਦਾ। ਅਸੀਂ ਅਜੇ ਇਹਨਾਂ ਨੂੰ ਇੱਕ ਦੋ ਦਿਨ ਦੇਖ ਰਹੇ ਹਾਂ, ਇਹਨੂੰ ਇਸ ਤਰ੍ਹਾਂ ਨਾ ਕਹਿ ਜਾਣ ਵੀ ਇਹ ਅਸੀਂ ਸੈਂਟਰ ਮਗਰ ਤੋਰ ਕੇ ਪਾਏ ਹੋਏ ਆ। ਇਹਨਾਂ ਨੂੰ ਵੀ ਆਜ਼ਾਦ ਰੱਖਣਾ ਚਾਹੀਦਾ, ਫੌਰੀ ਤੌਰ ਤੇ ਐਫ ਆਈ ਆਰ।
ਤੁਸੀਂ ਦੋ ਦਿਨ ਦਾ ਅਲਟੀਮੇਟਮ ਦੇ ਰਹੇ ਹੋ?
ਦੋ ਦਿਨ ਦਾ ਅਸੀਂ ਅਲਟੀਮੇਟਮ ਦੇ ਰਹੇ ਹਾਂ, ਓਨਾ ਚਿਰ ਅਸੀਂ ਸ਼ਿਸ਼ਕਾਰ ਵੀ ਨਹੀਂ ਕਰਾਂਗੇ।
ਇੱਕ ਪਾਸੇ ਤਾਂ ਕਿਸਾਨੀ ਮੋਰਚਾ ਚੱਲ ਰਿਹਾ, ਦੂਜੇ ਪਾਸੇ ਕਿਸਾਨਾਂ ਨੇ ਫਰੰਟ ਖੋਲਤਾ। ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਕਾਲ ਦਿੱਤੀ ਗਈ ਸੀਗੀ ਕਿ ਜਿੰਨੇ ਵੀ ਸਟੇਟ ਹਾਈਵੇ ਹੈ, ਨੈਸ਼ਨਲ ਹਾਈਵੇ, ਉਹ ਰੋਕੇ ਜਾਣਗੇ, ਉੱਥੇ ਅੱਜ ਪ੍ਰੋਟੈਸਟ ਹੋਏਗਾ। harinder singh lakhowal ਜੀ ਸਾਡੇ ਨਾਲ ਨੇ। ਲੱਖੋਵਾਲ ਜੀ, ਲੱਗ ਰਿਹਾ ਕੋਈ ਅਸਰ ਪਏਗਾ ਜੇ ਸੰਯੁਕਤ ਕਿਸਾਨ ਮੋਰਚਾ ਵੀ ਹੁਣ ਨਾਲ ਰਲ ਗਿਆ? ਹਾਲਾਂਕਿ ਵੱਖਰਾ ਫਰੰਟ ਖੋਲ੍ਹਿਆ, ਪਰ ਸਰਕਾਰ ਤੇ ਪ੍ਰੈਸ਼ਰ ਪੈਣ ਦੀ ਉਮੀਦ ਹੈਗੀ ਹੈ?
ਪੂਰਾ ਪਊਗਾ, ਕਿਉਂਕਿ ਪੰਜਾਬ 'ਚ ਅੱਜ ਸੌ ਜਗ੍ਹਾ ਤੋਂ ਉੱਪਰ ਇਹ ਟਰੈਕਟਰ ਇਸ ਤਰ੍ਹਾਂ ਖੜੇ ਨੇ, ਆਮ ਮਹਾਰੇ ਲੋਕ ਆਏ ਨੇ। ਮੈਂ ਪੰਜਵੀਂ ਜਗ੍ਹਾ ਤੇ ਅੱਜ ਪਹੁੰਚਿਆ ਇੱਥੇ, ਲੁਧਿਆਣੇ ਤੋਂ ਲੈ ਕੇ ਖਰੜ ਤੱਕ ਪੰਜ ਜਗ੍ਹਾ ਤੇ ਟਰੈਕਟਰ ਸਾਡੇ ਖੜੇ ਨੇ, ਤੇ ਉਦੋਂ ਬਾਅਦ ਮੋਹਾਲੀ ਦੇ ਤਾਂ ਅੱਗੇ ਜੀਰਕਪੁਰ ਵੀ ਖੜੇ ਨੇ, ਗੁਰਦੁਆਰਾ ਸਾਹਿਬ ਕੋਲ ਵੀ ਮੈਨੂੰ ਜੋ ਪਤਾ ਲੱਗਿਆ ਖੜਿਆ। ਥਾਂ ਥਾਂ ਕਿਸਾਨ ਟਰੈਕਟਰ ਲੈਣ ਰੋਸ ਕਰਨ ਆਇਆ, ਕਿਉਂਕਿ ਡਬਲਯੂ ਟੀ ਓ ਦੀ ਅੱਜ ਮੀਟਿੰਗ ਜਿਹੜੀ ਅਬੂ ਧਾਬੀ ਦੇ ਵਿੱਚ ਹੋ ਰਹੀ ਆ, ਅਸੀਂ ਉਹਦਾ ਵਿਰੋਧ ਕਰਨ ਆਏ ਆ, ਕਿਉਂਕਿ ਡਬਲਯੂ ਟੀ ਓ ਕਹਿੰਦਾ ਬਈ ਜਿਹੜੀਆਂ ਕਿਸਾਨਾਂ ਦੀਆਂ ਸਬਸਿਡੀਆਂ ਬੰਦ ਕਰ ਦਿੱਤੀਆਂ ਜਾਣ। ਇਹ ਜਿਹੜੇ ਚ ਵੱਡੇ ਮੁਲਕ ਜਿਹੜੇ ਨੇ ਅਮਰੀਕਾ, ਆਸਟ੍ਰੇਲੀਆ ਵਗੈਰਾ ਨੇ, ਉਹ ਆਪਦੇ ਕਿਸਾਨਾਂ ਨੂੰ ਤਾਂ ਇਨਡਾਇਰੈਕਟਲੀ ਬਹੁਤ ਵੱਡੀਆਂ ਸਬਸਿਡੀਆਂ ਦਿੰਦੇ ਆ। ਕਿਸੇ ਦੀ ਫਸਲ ਮਰ ਜਵੇ ਉਹਨੂੰ ਪੂਰਾ ਮੁਆਵਜ਼ਾ, ਜੇ ਉਹਨਾਂ ਕੋਲ ਫਸਲ ਵੱਧ ਹੋ ਗਈ ਤਾਂ ਉਹ ਕਹਿੰਦੇ ਆ ਵੱਢਣੀ ਨਹੀਂ, ਉਵੇਂ ਖੜੀ ਦਾ ਮੁਆਵਜ਼ਾ ਮਿਲ ਜਾਂਦਾ। ਪਰ ਅੱਜ ਸਾਨੂੰ ਕੁਛ ਸਬਸਿਡੀਆਂ ਜਿਹੜੀਆਂ, ਕੋਈ ਬਿਜਲੀ ਦੀ ਸਬਸਿਡੀ ਆ, ਕੋਈ ਸਾਨੂੰ ਖਾਦਾਂ ਤੇ ਆ, ਉਹ ਵੀ ਜੇ ਸਾਨੂੰ ਬੰਦ ਹੋ ਗਿਆ ਤਾਂ ਸਾਡੀ ਕਾਸਟ ਆਫ ਪ੍ਰੋਡਕਸ਼ਨ ਹੋਰ ਵੱਧ ਜੂਗੀ। ਖੇਤੀ ਤਾਂ ਸਾਡੀ ਅੱਗੇ ਘਾਟੇ 'ਚ ਆ, ਅੱਗੇ ਸਾਨੂੰ ਬਾਈ ਸੌ ਰੁਪਈਆ ਕਣਕ ਤੇ ਰੇਟ ਆ ਜੋ ਸਾਡਾ ਤਿੰਨ ਹਜ਼ਾਰ ਤੋਂ ਉੱਪਰ ਬਣਦਾ। ਜੇ ਸਬਸਿਡੀਆਂ ਬੰਦ ਕਰਤੀਆਂ ਤਾਂ ਸਾਨੂੰ ਕਿੰਨਾ ਰੇਟ ਹੋਰ ਇਹਨਾਂ ਨੂੰ ਵੱਧ ਦੇਣਾ ਪਊਗਾ, ਤੇ ਸਰਕਾਰ ਐਮਐਸਪੀ ਤੋਂ ਭੱਜਣ ਦਾ ਯਤਨ ਕਰ ਰਹੀ ਆ, ਭੱਜ ਰਹੀ ਆ। ਤੇ ਉਹ ਤਾਂ ਅਸੀਂ ਕਹਿੰਦੇ ਵੀ ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਸਾਨੂੰ ਦਿਓ। ਉਹ ਪ੍ਰੈਸ਼ਰ ਬਣਾਉਣ ਬਣਾਉਣ ਲਈ ਅੱਜ ਅਸੀਂ ਸਾਰੇ ਭਾਰਤ ਦੇ ਵਿੱਚ ਪੰਜ ਸੌ ਜਗ੍ਹਾ ਤੋਂ ਉੱਪਰ ਹੋ ਰਿਹਾ, ਉਹਦੇ 'ਚ ਅਸੀਂ ਇਹ ਟਰੈਕਟਰ ਖੜੇ ਕਰਕੇ ਆਪਦਾ ਰੋਸ ਪ੍ਰਗਟਾ ਕਰ ਰਹੇ ਹਾਂ।
ਮੇਨ ਮੰਗਾਂ ਕੀ ਨੇ ਆਪਣੀ ਜੇ ਗੱਲ ਕਰੀਏ, ਜਿੱਥੇ ਮੋਰਚੇ ਤੇ ਬੈਠੇ ਨੇ ਕਿਸਾਨ, ਸਾਰੀਆਂ ਮੰਗਾਂ ਸੇਮ ਹੀ ਨੇ, ਕੀ ਕੁਛ ਨੇ ਮੰਗਾਂ?
ਇੱਕ ਤਾਂ ਅਸੀਂ ਕਹਿੰਦੇ ਹਾਂ ਵੀ ਡਬਲਯੂ ਟੀ ਓ ਨੂੰ ਦੇ ਵਿੱਚੋਂ ਕਿਸਾਨੀ ਨੂੰ ਬਾਹਰ ਕੱਢਿਆ ਜਾਵੇ, ਬਾਕੀ ਮੈਂਬਰ ਬਣਿਆ ਰਹੇ ਭਾਰਤ, ਸਾਨੂੰ ਕੋਈ ਨਹੀਂ। ਦੂਸਰਾ, ਸਾਨੂੰ ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਐਮਐਸਪੀ ਦਿੱਤੀ ਜਾਵੇ। ਤੀਜੀ, ਸਾਡੀ ਕਰਜ਼ਾ, ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਸਾਡੇ ਤੇ ਕਰਜ਼ਾ ਚੜਿਆ, ਉਹ ਸਾਡਾ ਕਰਜ਼ਾ ਇੱਕ ਵਾਰੀ ਮਾਫ ਕੀਤਾ ਜਾਵੇ। ਜਿਵੇਂ ਕਾਰਪੋਰੇਟ ਘਰਾਣਿਆਂ ਦਾ ਇਹਨਾਂ ਨੇ ਹਰੇਕ ਸਾਲ ਲੱਖਾਂ ਕਰੋੜਾਂ ਹਜ਼ਾਰਾਂ ਕਰੋੜ ਰੁਪਈਆ ਮਾਫ ਕਰਦੇ ਆ, ਅਸੀਂ ਕਹਿੰਦੇ ਆ ਵੀ ਕਿਸਾਨਾਂ ਦਾ ਤਾਂ ਬੜਾ ਥੋੜਾ ਜਿਹਾ ਕਰਜ਼ਾ, ਕਾਰਪੋਰੇਟ ਘਰਾਣੇ ਕਿੰਨਾ ਲੋਕਾਂ ਦਾ ਪੈਸਾ, ਕਿੰਨਾ ਬੈਂਕਾਂ ਦਾ ਪੈਸਾ ਲੈ ਕੇ ਭੱਜ ਗਏ ਨੇ, ਇੱਕ ਵਾਰੀ ਕਰਜ਼ੇ ਤੇ ਲਕੀਰ ਫੇਰੀ ਜਾਵੇ। ਤੀਜੀ, ਬੁਢਾਪਾ ਪੈਨਸ਼ਨ ਦਸ ਹਜ਼ਾਰ ਰੁਪਈਆ ਅਸੀਂ ਸਾਡੇ ਬਜ਼ੁਰਗਾਂ ਨੇ ਸਾਰੀ ਉਮਰ ਕੰਮ ਕੀਤਾ, ਉਹਨਾਂ ਨੂੰ ਬੁਢਾਪਾ ਪੈਨਸ਼ਨ ਦਿੱਤੀ ਜਾਵੇ। ਚੌਥਾ ਅਸੀਂ ਕਹਿੰਦੇ ਆ ਫਸਲ ਬੀਮਾ ਯੋਜਨਾ, ਉਹਦੇ ਤੇ ਸਾਨੂੰ ਹਰੇਕ ਜਿਹੜੀ ਗੜੇ ਪੈ ਜਾਂਦੇ ਆ, ਕਦੇ ਸਾਡਾ ਪਾਣੀ ਨੁਕਸਾਨ ਕਰ ਜਾਂਦਾ, ਉਹ ਫਸਲ ਬੀਮਾ ਯੋਜਨਾ ਸਰਕਾਰ ਉਹਦਾ ਰੈਵਨਿਊ ਦੇਵੇ, ਸਰਕਾਰ ਦੇਵੇ, ਉਹ ਸਾਨੂੰ ਫਸਲ ਬੀਮਾ ਯੋਜਨਾ ਮਿਲਣੀ ਚਾਹੀਦੀ ਆ। ਲਖਮੀਰਪੁਰ ਖੀਰੀ ਦਾ ਇਨਸਾਫ। ਹੁਣ ਛੇ ਛੇਵੀਂ ਮੰਗ ਜੁੜ ਗਈ, ਜਿਹੜਾ ਸ਼ੁਭਕਰਮਨ ਸਾਡਾ ਸ਼ਹੀਦ ਹੋਇਆ, ਪੰਜਾਬ ਸਰਕਾਰ ਤੋਂ ਮੰਗ ਆ ਵੀ ਉਹਦਾ ਤੁਸੀਂ ਜਿਹੜਾ ਐਫ ਆਈ ਆਰ ਦਰਜ ਕਰੋ, ਕਿਉਂਕਿ ਆਮ ਕੋਈ ਕਿਤੇ ਵੀ ਕਤਲ ਹੋਵੇ ਤਾਂ ਪਹਿਲੀ ਪਹਿਲਾ ਹੁੰਦਾ ਵੀ ਉਹ ਘੰਟੇ ਦੋ ਘੰਟੇ 'ਚ ਐਫ ਆਈ ਆਰ ਦਰਜ ਹੋ ਜਾਂਦੀ ਆ। ਕਿਤੇ ਲੜਾਈ ਹੋਵੇ ਤਿੰਨ ਸੌ ਸੱਤ ਦਾ ਪਰਚਾ ਹੋ ਜਾਂਦਾ। ਅਸੀਂ ਅਜੇ ਇਹਨਾਂ ਨੂੰ ਇੱਕ ਦੋ ਦਿਨ ਦੇਖ ਰਹੇ ਹਾਂ, ਇਹਨੂੰ ਇਸ ਤਰ੍ਹਾਂ ਨਾ ਕਹਿ ਜਾਣ ਵੀ ਇਹ ਅਸੀਂ ਸੈਂਟਰ ਮਗਰ ਤੋਰ ਕੇ ਪਾਏ ਹੋਏ ਆ। ਇਹਨਾਂ ਨੂੰ ਵੀ ਯਾਦ ਰੱਖਣਾ ਚਾਹੀਦਾ, ਫੌਰੀ ਤੌਰ ਤੇ ਐਫ ਆਈ ਆਰ।
ਯਾਨੀ ਤੁਸੀਂ ਦੋ ਦਿਨ ਦਾ ਅਲਟੀਮੇਟਮ ਦੇ ਰਹੇ ਹੋ?
ਦੋ ਦਿਨ ਦਾ ਅਸੀਂ ਅਲਟੀਮੇਟਮ ਦੇ ਰਹੇ ਹਾਂ, ਓਨਾ ਚਿਰ ਅਸੀਂ ਸ਼ਿਸ਼ਕਾਰ ਵੀ ਨਹੀਂ ਕਰਾਂਗੇ।
ਓਨਾ ਚਿਰ ਸੰਸਕਾਰ ਨਹੀਂ ਹੋਏਗਾ, ਦੋ ਦਿਨ ਦਾ ਅਲਟੀਮੇਟਮ ਹੈਗਾ। ਪਰ ਨਾਲ ਦੇ ਨਾਲ ਇੱਕ ਸਰ ਚੌਦਾਂ ਤਰੀਕ ਦੀ ਰੈਲੀ ਦੀ ਅਸੀਂ ਗੱਲ ਕਰ ਲਈਏ, ਇੱਕ ਪਾਸੇ ਤਾਂ ਹਰ ਪਾਸੇ ਬਾਰਡਰ ਸੀਲ ਕੀਤੇ ਹੋਏ ਨੇ, ਚੌਦਾਂ ਤਰੀਕ ਦੀ ਰੈਲੀ ਰੱਖੀ ਹੋਈ ਹੈ ਦਿੱਲੀ 'ਚ, ਉਹ ਕਿਵੇਂ ਸਰ ਲੈ ਕੇ ਜਾਓਗੇ ਫਿਰ ਅੱਗੇ?
ਉਹ ਸਾਨੂੰ ਕੋਰਟਾਂ ਨੇ ਵੀ ਕਿਹਾ ਵੀ ਟਰੈਕਟਰ ਤੁਸੀਂ ਨਾ ਲੈ ਕੇ ਜਾਓ, ਤੁਸੀਂ ਰੈਲੀ ਕਿਸਾਨ ਕਰ ਸਕਦੇ ਆ। ਅਸੀਂ ਉਹਦੇ ਤਹਿਤ ਅਸੀਂ ਇਹ ਕਿਉਂਕਿ ਇੱਕ ਦਿਨ ਦਾ ਪ੍ਰੋਗਰਾਮ ਆ, ਟਰੈਕਟਰ ਜਾਣ ਨੂੰ ਹੀ ਦੋ ਤਿੰਨ ਦਿਨ ਲੱਗ ਜਾਂਦੇ ਆ। ਜਿੱਦਣ ਸਾਡਾ ਪੱਕਾ ਪ੍ਰੋਗਰਾਮ ਹੋਇਆ ਉਦੋਂ ਹੀ ਟਰੈਕਟਰ ਲੈ ਕੇ ਜਾਵਾਂਗੇ। ਸਿਰਫ ਇੱਕ ਦਿਨ ਦੀ ਰੈਲੀ ਆ। ਉਹ ਰੈਲੀ ਦੇ ਵਿੱਚ ਅਸੀਂ ਬਾਈ ਟ੍ਰੇਨਾਂ ਰਾਹੀਂ, ਗੱਡੀਆਂ ਰਾਹੀਂ, ਬੱਸਾਂ ਰਾਹੀਂ, ਟਰੱਕਾਂ ਰਾਹੀਂ ਉਹ ਅਸੀਂ ਤੇਰਾਂ ਤਰੀਕ ਰਾਤ ਨੂੰ ਤੁਰਾਂਗੇ। ਚੌਦਾਂ ਨੂੰ ਅਸੀਂ ਉੱਥੇ ਗੁਰਦੁਆਰਾ ਸਾਹਿਬ ਪਹੁੰਚ ਕੇ ਅਸੀਂ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਦਿਨ ਦੀ ਸਾਰੇ ਦੇਸ਼ ਦੇ ਵਿੱਚੋਂ ਲੱਖਾਂ ਕਿਸਾਨ ਅਸੀਂ ਆਵਾਂਗੇ ਤੇ ਸਰਕਾਰ ਨੂੰ ਦੱਸਾਂਗੇ ਵੀ ਆ ਕਿਸਾਨ ਤੁਹਾਡੇ ਖਿਲਾਫ ਆ, ਸਾਡੀਆਂ ਮੰਗਾਂ ਮੰਨ ਲਓ, ਨਹੀਂ ਤਾਂ ਤੁਹਾਨੂੰ ਅਸੀਂ ਸਬਕ ਸਿਖਾਵਾਂਗੇ।
ਬਹੁਤ ਧੰਨਵਾਦ। ਤਾਂ ਇੱਕ ਰੈਲੀ ਵੀ ਜਿਹੜੀ ਹੈ ਰੱਖੀ ਗਈ ਹੈ ਤੇਰਾਂ ਤਰੀਕ ਨੂੰ, ਕਿਸਾਨ ਇੱਥੋਂ ਬੱਸਾਂ ਰਾਹੀਂ, ਗੱਡੀਆਂ ਰਾਹੀਂ, ਟ੍ਰੇਨਾਂ ਰਾਹੀਂ ਪਹੁੰਚਣਗੇ ਦਿੱਲੀ। ਚੌਦਾਂ ਤਰੀਕ ਨੂੰ ਇੱਕ ਵੱਡੀ ਰੈਲੀ ਰਾਮਲੀਲਾ ਗਰਾਊਂਡ ਰੱਖੀ ਹੋਈ ਹੈ। ਪਰ ਦੂਜੇ ਪਾਸੇ ਇਹ ਕਹਿ ਲਈਏ ਕਿ ਅਲਟੀਮੇਟਮ ਵੀ ਪੰਜਾਬ ਸਰਕਾਰ ਨੂੰ ਦਿੱਤਾ ਹੈ ਕਿ ਜੇ ਸ਼ੁਭਕਰਨ ਦੇ ਮਾਮਲੇ 'ਚ ਹਲੇ ਤੱਕ ਐਫ ਆਈ ਆਰ ਨਹੀਂ ਕੀਤੀ।